ਕਾਨਫਰੰਸ ਕੀਤੀ ਹੈ।
ਅੱਜ ਸ਼ਿਵ ਸੈਨਾ ਸੂਰਯਵੰਸ਼ੀ ਵੱਲੋਂ ਸੁਸ਼ੀਲ ਜਿੰਦਲ ਜੀ ਔਰ ਸਾਡੇ ਸੰਜੀਵ ਜੀ, ਜਿਨ੍ਹਾਂ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਬਠਿੰਡਾ ਸਰਕਟ ਹਾਊਸ 'ਚ ਮੀਟਿੰਗ ਕੀਤੀ ਗਈ ਸੀ ਔਰ ਅਸੀਂ ਅੱਜ ਕੁਝ ਨਿਯੁਕਤੀਆਂ ਵੀ ਕਰ ਰਹੇ ਹਾਂ। ਸੰਜੀਵ ਸ਼ਰਮਾ ਜੀ ਨੂੰ ਰਾਸ਼ਟਰੀ ਸਲਾਹਕਾਰ ਲਗਾਇਆ ਗਿਆ ਸ਼ਿਵ ਸੈਨਾ ਸੂਰਯਵੰਸ਼ੀ ਵੱਲੋਂ। ਲਲਿਤ ਅਰੋੜਾ ਜੀ ਨੂੰ ਡਿਸਟ੍ਰਿਕਟ ਪ੍ਰੈਜ਼ੀਡੈਂਟ ਬਠਿੰਡਾ ਲਗਾਇਆ ਗਿਆ। ਵਰਪਾਲ ਵੀਰਪਾਲ ਕੌਰ ਜੀ ਨੂੰ ਪ੍ਰੈਜ਼ੀਡੈਂਟ ਮਹਿਲਾ ਵਿੰਗ ਲਗਾਇਆ ਗਿਆ ਬਠਿੰਡਾ ਦਾ। ਨਿਖਿਲ ਕੁਮਾਰ ਜੀ ਨੂੰ ਸਿਟੀ ਪ੍ਰੈਜ਼ੀਡੈਂਟ ਬਠਿੰਡਾ ਨਿਯੁਕਤ ਕੀਤਾ ਗਿਆ ਔਰ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਕਿ ਇਹ ਆਪਣੀ ਜ਼ਿੰਮੇਵਾਰੀ ਬੜੀ ਵਧੀਆ ਤਰੀਕੇ ਨਾਲ ਨਿਭਾਉਣਗੇ ਔਰ ਪਾਰਟੀ ਨੂੰ ਬਠਿੰਡੇ ਦੇ ਵਿੱਚ ਜਿਹੜਾ ਘਰ ਘਰ ਨਾਮ ਸ਼ਿਵ ਸੈਨਾ ਸੂਰਯਵੰਸ਼ੀ ਦਾ ਪਹੁੰਚਾਇਆ ਜਾਏਗਾ।
ਹੋਰ ਤੁਸੀਂ ਇਸ ਮੀ- ਮੀਟਿੰਗ ਦੇ ਵਿੱਚ ਕੀ ਕੀ ਲਿਖਿਆ?
ਦੇਖੋ ਜੀ, ਮੀਟਿੰਗ ਦੇ ਵਿੱਚ ਸਾਡਾ ਜਿਹੜਾ ਮੇਨ ਮੁੱਦਾ, ਕਿਸ ਤਰ੍ਹਾਂ ਜਿਹੜਾ ਕਿ ਵਿਦੇਸ਼ 'ਚ ਬੈਠੇ ਜਿਹੜੇ ਅੱਤਵਾਦੀ ਨੇ ਔਰ ਨਾਮੀ ਗੈਂਗਸਟਰ ਜਿਹੜੇ ਕਿ ਲੋਕਾਂ ਦੀ ਹੱਤਿਆ ਕਰਵਾ ਰਹੇ ਨੇ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਕਿ ਪਿੱਛੇ ਜਿਹੇ ਗੁਰਪਤਵੰਤ ਸਿੰਘ ਪੰਨੂ ਜਿਹੜਾ ਅੱਤਵਾਦੀ, ਉਹਨੇ ਇੱਕ ਪ੍ਰਵਾਸੀਆਂ ਨੂੰ ਧਮਕੀ ਵੀ ਦਿੱਤੀ ਸੀ ਕਿ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਏਗਾ। ਲੇਕਿਨ ਅਸੀਂ ਕੜੀ ਚੇਤਾਵਨੀ ਦਿੰਦੇ ਹਾਂ ਗੁਰਪਤਵੰਤ ਸਿੰਘ ਪੰਨੂ ਨੂੰ ਕਿ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜੇ, ਨਹੀਂ ਤਾਂ ਸ਼ਿਵ ਸੈਨਾ ਸੂਰਯਵੰਸ਼ੀ ਜਿਹੜੀ ਆ ਪੂਰੇ ਪੰਜਾਬ 'ਚ ਨਹੀਂ, ਪੂਰੇ ਦੇਸ਼ 'ਚ ਵਿਰੋਧ ਕਰੇਗੀ ਪੰਨੂ ਦਾ।
ਜਿਹੜੇ ਤੁਸੀਂ ਇਹ ਅਹੁਦੇ ਦਿੱਤੇ ਹੈ ਜੀ, ਇਹਨਾਂ ਦੀ ਕੀ ਕੀ ਜ਼ਿੰਮੇਵਾਰੀਆਂ ਹੋਣਗੀਆਂ ਜੀ?
ਦੇਖੋ ਜੀ, ਪਾਰਟੀ ਨੂੰ ਮਜ਼ਬੂਤ ਕਰਨਗੇ ਔਰ ਜਿਹੜੇ ਸਾਡੇ ਹਿੰਦੂ ਮੁੱਦੇ ਨੇ, ਉਹਨਾਂ ਨੂੰ ਘਰ ਘਰ ਪਹੁੰਚਾਇਆ ਜਾਏਗਾ।
ਹਾਂਜੀ ਸਰ, ਕੀ ਨਾਮ ਆ ਆਪਣਾ? ਅੱਜ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਸਭ ਤੋਂ ਪਹਿਲਾਂ ਹੀ ਜੈ ਸ਼੍ਰੀ ਰਾਮ। ਮੇਰਾ ਨਾਮ ਕਰਨ ਗਿੱਲ, ਮੈਂ ਸ਼ਿਵ ਸੈਨਾ ਸੂਰਿਆਵੰਸ਼ੀ ਤੋਂ ਆਲ ਇੰਡੀਆ ਜਨਰਲ ਸੈਕਟਰੀ ਹਾਂ। ਅੱਜ ਬਠਿੰਡੇ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਨਿਯੁਕਤੀਆਂ ਕੀਤੀਆਂ ਗਈਆਂ ਵਾ। ਸਾਡੇ ਬਹੁਤ ਹੀ ਜੁਝਾਰੂ ਲੀਡਰ ਬਠਿੰਡੇ ਦੇ ਵਿੱਚ ਜੋ ਵਰਕ ਕਰਦੇ ਪਏ ਨੇ, ਸੁਸ਼ੀਲ ਕੁਮਾਰ ਜਿੰਦਲ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਸਾਡੇ ਨਾਲ ਬਹੁਤ ਹੀ ਤਾਦਾਦ ਦੇ ਵਿੱਚ ਯੂਥ ਜੁੜਿਆ ਵਾ, ਜਿਹਦੇ ਨਾਲ ਸਾਡੀ ਮਹਿਲਾ ਸ਼ਕਤੀ ਵੀ ਨਾਲ ਜੁੜ ਕੇ ਸਾਡੀ ਤਾਕਤ ਨੂੰ ਬਲ ਮਿਲਿਆ ਵਾ। ਔਰ ਜਿੱਦਾਂ ਆਪ ਜੀ ਨੂੰ ਪਤਾ ਵਾ ਕਿ ਜੋ ਸ਼ਿਵ ਸੈਨਾ ਦੇ ਜੋ ਮੁੱਦੇ ਹੈਗੇ ਨੇ, ਉਹ ਹਿੰਦੂ ਤੱਤਵ ਵਾਸਤੇ ਆ ਤੇ ਔਰ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਅੱਜ ਬਠਿੰਡੇ ਦੀ ਧਰਤੀ ਦੇ ਉੱਤੇ ਨਿਯੁਕਤੀਆਂ ਕੀਤੀਆਂ ਗਈਆਂ ਵਾ। ਜਿੱਦਾਂ ਸਾਡੇ ਚੇਅਰਮੈਨ ਸਾਹਿਬ ਨੇ ਤੁਹਾਨੂੰ ਦੱਸਿਆ ਹੀ ਆ ਕਿ ਪਿਛਲੇ ਦਿਨੀਂ ਤੋਂ ਜੋ ਅੱਤਵਾਦੀ ਗੁਰਵੰਤ ਸਿੰਘ ਪੰਨੂ, ਜੋ ਪੰਜਾਬ ਦਾ ਅਮਨ ਸ਼ਾਂਤੀ ਵਾਲਾ ਸੂਬਾ ਵਾ, ਜਿਹਦੇ ਵਿੱਚ ਹਰ ਇੱਕ ਭਾਈਚਾਰਾ ਭਾਈਚਾਰਿਕ ਸਾਂਝ ਨੂੰ ਵਧਾਉਂਦੇ ਹੋਏ ਅੱਜ ਪੰਜਾਬ ਦਿਨ ਬਰ ਦਿਨ ਤਰੱਕੀਆਂ ਕਰ ਰਿਹਾ, ਪਰ ਇੱਦਾਂ ਦੇ ਜਿਹੜੇ ਸ਼ਰਾਰਤੀ ਅਨਸਰ ਆ, ਗੁਰਵੰਤ ਸਿੰਘ ਪੰਨੂ ਵਰਗੇ ਅੱਤਵਾਦੀ, ਇਹ ਪੰਜਾਬ ਦਾ ਮਾਹੌਲ ਖਰਾਬ ਕਰਦੇ ਪਏ ਨੇ, ਜੋ ਪ੍ਰਵਾਸੀ ਵੀਰਾਂ ਨੂੰ ਇਹ ਧਮਕੀਆਂ ਦਿੰਦਾ ਪਿਆ ਵਾ ਕਿ ਅਸੀਂ ਪੰਜਾਬ ਦੇ ਵਿੱਚੋਂ ਇਹਨਾਂ ਨੂੰ ਕੱਢ ਦਾਂਗੇ। ਮੈਂ ਗੁਰਵੰਤ ਸਿੰਘ ਪੰਨੂ ਨੂੰ ਦੱਸਣਾ ਚਾਹੁੰਦਾ ਵਾਂ ਕਿ ਪੰਜਾਬ ਦੇ ਵਿੱਚੋਂ ਤੂੰ ਪ੍ਰਵਾਸੀਆਂ ਦਾ ਜਿਹੜਾ ਬਾਈਕਾਟ ਕਰਦਾ ਪਿਆ ਵਾ, ਇਹ ਕਦੀ ਵੀ ਨਹੀਂ ਹੋਣਾ, ਕਿਉਂਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਸੂਬਾ ਵਾ ਅ- ਅਤੇ ਪੰਜਾਬ ਦੇ ਵਿੱਚ ਹਰ ਇੱਕ ਵਰਗ ਦੇ, ਹਰ ਇੱਕ ਭਾਈਚਾਰਕ ਦੀ ਭਾਈਚਾਰਿਕ ਸਾਂਝ ਹੈਗੀ ਆ। ਔਰ ਇੱਕ ਸੂਬਾ, ਇੱਕ ਤੁਸੀਂ ਹੋਰ ਮੁੱਦਾ ਦੇਖਿਆ ਹੋਏਗਾ, ਜਿਹੜਾ ਸੰਦੀਪ ਸਿੰਘ ਸਨੀ ਆ, ਠੀਕ ਆ ਜੀ, ਉਹਨੇ ਜੋ ਸਾਡੇ ਸ਼ਹੀਦ ਸੂਬਾ ਸਿੰਘ ਜੀ ਦੀ ਜਿਹੜੀ ਉਹਨੇ ਜੇਲ੍ਹ ਦੇ ਵਿੱਚ ਹੱਤਿਆ ਕੀਤੀ ਆ, ਇਹ ਬਹੁਤ ਹੀ ਨਿੰਦਣਯੋਗ ਹੈਗੀ ਆ। ਇਹਦੇ ਤੇ ਸ਼ਿਵ ਸੈਨਾ ਸੂਰਿਆਵੰਸ਼ੀ ਕੜੇ ਰੁਖ ਦੇ ਨਾਲ ਇੱਥੇ ਆਪਣੀਆਂ ਰਣਨੀਤੀ ਬਣਾ ਕੇ ਸੰਘਰਸ਼ ਕਰੇਗਾ ਜੀ।
ਮੇਰੇ ਛੋਟੇ ਵੀਰ ਸੁਨੀਲ ਭਸੀਨ ਜੀ, ਰਾਸ਼ਟਰੀ ਚੇਅਰਮੈਨ ਸ਼ਿਵ ਸੈਨਾ ਸੂਰਯਵੰਸ਼ੀ, ਉਚੇਚੇ ਤੌਰ ਤੇ ਬਠਿੰਡਾ ਦੇ ਵਿੱਚ ਨਿਯੁਕਤੀਆਂ ਲਈ ਆਏ। ਇਹ ਅੱਜ ਦੀ ਬੈਠਕ ਜਿਹੜੀ ਸੁਸ਼ੀਲ ਜਿੰਦਲ ਜੀ ਦੀ ਅਧਿਅਕਸ਼ਤਾ ਵਿੱਚ ਤੇ ਜਾਏਗੀ ਔਰ ਜਲਦੀ ਅਸੀਂ, ਕਿਉਂਕਿ ਅੱਜ ਤੱਕ ਹਰ ਸ਼ਿਵ ਸੈਨਾ ਨੇ ਮਾਲਵਾ ਦੀ ਅਣਦੇਖੀ ਕੀਤੀ ਹੈ। ਜਿਹੜੇ ਸਾਡੇ ਮਾਲਵਾ ਦੇ ਵਿੱਚ ਉਣਹੱਤਰ ਸੀਟਾਂ ਵਿਧਾਨ ਸਭਾ ਦੀਆਂ ਹੈ, ਇਸ ਤੇ ਕਿਸੇ ਦਾ ਧਿਆਨ ਨਹੀਂ ਹੈ, ਜਦ ਕਿ ਇਕੱਲੇ ਮਾਲਵਾ ਚੋਂ ਹੀ ਸਰਕਾਰਾਂ ਬਣਦੀਆਂ। ਤੇ ਮੈਂ ਭਸੀਨ ਸਾਹਿਬ ਨੂੰ ਇਹ ਜ਼ਿਲ੍ਹੇ ਹੈ ਉਹਨਾਂ ਦੇ ਗਠਨ ਕਰਾਂਗੇ। ਹੋ ਸਕਦਾ ਹੈ ਕਈ ਸ਼ਿਵ ਸੈਨਾ ਵਾਲੇ ਵੀ ਹੁਣ ਛੱਡ ਕੇ ਵਾਪਸ ਆਉਣ।
ਸ਼ਿਵ
ਜਿੰਦਾਬਾਦ, ਜਿੰਦਾਬਾਦ।
ਸ਼ਿਵ ਸੈਨਾ ਸੂਰਯਵੰਸ਼ੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਰਾਸ਼ਟਰੀ ਚੇਅਰਮੈਨ ਸੁਨੀਲ ਭਸੀਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਰਾਸ਼ਟਰੀ ਚੇਅਰਮੈਨ ਸੁਨੀਲ ਭਸੀਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।